ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਬੂਟਾ ਸਿੰਘ ਹੁਣ ਕਸੂਤਾ ਫਸ ਗਏ ਨੇ, ਕਿਉਂਕਿ ਉਹਨਾਂ ਨੇ ਅੰਮ੍ਰਿਤਪਾਲ ਮਹਿਰੋਂ ਦੇ ਉੱਤੇ ਜਿਹੜਾ ਇਲਜ਼ਾਮ ਲਾਇਆ ਹੈ ਕਮਲ ਕੌਰ ਦੇ ਬਲਾਤਕਾਰ ਦਾ, ਹੁਣ ਉਹਨਾਂ ਦੇ ਵਕੀਲ ਘੁੰਮਣ ਜਿਹੜੇ ਹੈ ਉਸ ਦਾ ਕਰਾਰਾ ਜਵਾਬ ਦੇ ਰਹੇ ਹੈਗੇ ਆ। ਨਾ ਸਿਰਫ ਜਵਾਬ ਦੇ ਰਹੇ ਹੈਗੇ ਆ, ਬਲਕਿ ਹੋਰ ਵੀ ਬੜੀਆਂ ਅਹਿਮ ਤੇ ਮਾਲੂਮਾਤ ਤੇ ਮਬਨੀ ਗੱਲਾਂ ਕਰਨ ਡਏ ਹੈਗੇ ਆ। ਸੋ ਚੱਲ ਕੇ ਵੀਡੀਓ ਵੇਖਨੇ ਆ, ਫਿਰ ਕਰਨੇ ਆ ਉਸ ਤੇ ਵਿਚਾਰ।
ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਗਿਆਨੀ ਬੂਟਾ ਸਿੰਘ ਕਸੂਤੇ ਫਸ ਗਏ ਨੇ ਭਾਈ Amritpal Singh Mahron ਦੇ ਖਿਲਾਫ, ਯਾਨੀ ਇੱਕ ਉਹਨਾਂ ਨੇ ਝੂਠੀ ਖਬਰ ਪਾ ਦਿੱਤੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਭਾਈ Amritpal Singh Mahron ਔਰ ਦੂਜੇ ਪਾਸੇ ਦੇ ਦੋ ਜਿਹੜੇ ਸਾਥੀ ਨੇ, ਇਹਨਾਂ ਨੇ ਕੰਚਨ ਕੁਮਾਰੀ ਯਾਨੀ ਕਮਲ ਕੌਰ ਦੇ ਨਾਲ ਮਾਰਨ ਤੋਂ ਪਹਿਲਾਂ ਉਹਦੇ ਨਾਲ ਬਲਾਤਕਾਰ ਕੀਤਾ। ਤੇ ਉਹ ਖਬਰ ਕਿੱਥੋਂ ਤੱਕ ਪਹੁੰਚਦੀ ਹੈ? ਬਠਿੰਡਾ ਦੀ ਐਸਐਸਪੀ ਅਮਨੀਤ ਕੌਂਡਲ, ਉਸ ਤੋਂ ਬਾਅਦ Amritpal Singh Mahron ਦੇ ਵਕੀਲ ਹੈ ਜਿਹੜੇ ਘੁੰਮਣ ਸਾਹਿਬ, ਉਹਨਾਂ ਨੇ ਇਸ ਟਿੱਪਣੀ ਉੱਤੇ ਬਹੁਤ ਵੱਡਾ ਵਿਵਾਦ ਖੜਾ ਕਰ ਦਿੱਤਾ ਹੈ। ਯਾਨੀ ਬੂਟਾ ਸਿੰਘ ਫਸ ਗਏ ਨੇ ਕਾਨੂੰਨ ਦੇ ਸ਼ਿਕੰਜੇ ਵਿੱਚ ਔਰ ਹੁਣ ਉਹਨੂੰ ਨਾਮਜ਼ਦ ਕੀਤਾ ਜਾ ਸਕਦਾ ਹੈ। ਪਰ ਮੈਂ ਤੁਹਾਨੂੰ ਪਹਿਲਾਂ ਉਹਨਾਂ ਦੇ ਵਕੀਲ ਦੇ ਮੂੰਹੋਂ ਸੁਣਾਉਂਗਾ ਕਿ Amritpal Singh Mahron ਦਾ ਵਕੀਲ ਕੀ ਕਹਿ ਰਿਹਾ, ਕਿਉਂਕਿ ਉਹਨੇ ਇੱਕ ਝੂਠ ਦੀ ਪੰਡ ਬਣਾ ਕੇ ਸੋਸ਼ਲ ਮੀਡੀਆ ਤੇ ਸਿੱਟੀ ਕਿ ਟੀਆਰਪੀ ਲੈਣ ਵਾਸਤੇ, ਆਪਣੀ ਮਸ਼ਹੂਰੀ ਵਾਸਤੇ। ਤਾਂ ਉਸ ਤੋਂ ਬਾਅਦ ਗਿਆਨੀ ਬੂਟਾ ਸਿੰਘ ਖੁਦ ਹੀ ਫਸ ਜਾਂਦੇ ਨੇ। ਐਸਐਸਪੀ ਬਠਿੰਡਾ ਔਰ ਬਾਕੀ ਦਾ ਡਿਪਾਰਟਮੈਂਟ ਯਾਨੀ ਇਸ ਕੇਸ ਦੀ ਇਨਵੈਸਟੀਗੇਸ਼ਨ ਹੁਣ ਵੀ ਕਰ ਰਿਹਾ, ਪਹਿਲਾਂ ਤੋਂ ਹੀ ਕਰਦਾ ਆ ਰਿਹਾ। ਤਾਂ ਉਹਨਾਂ ਨੇ ਕੋਈ ਵੀ ਪੁਸ਼ਟੀ ਬਲਾਤਕਾਰ ਦੀ ਨਹੀਂ ਕੀਤੀ ਆਪਣੇ ਬੰਨਿਓ ਔਰ ਨਾ ਹੀ ਕਿਸੇ ਡਾਕਟਰਾਂ ਦੀ ਰਿਪੋਰਟ ਆਈ ਹੈ। ਔਰ ਆਪਣੇ ਬੰਨਿਓ ਗਿਆਨੀ ਬੂਟਾ ਸਿੰਘ ਸੋਸ਼ਲ ਮੀਡੀਆ ਦੇ ਉੱਤੇ ਆਪਣੇ ਹੀ ਚੈਨਲ ਦੇ ਉੱਪਰ ਇੱਕ ਵੀਡੀਓ ਪੋਸਟ ਕਰਦਾ ਹੈ, ਜਿਹਦੇ ਵਿੱਚ ਕਹਿੰਦਾ ਹੈ ਕਿ Amritpal Singh Mahron ਔਰ ਦੋਵੇਂ ਉਹਨਾਂ ਦੇ ਸਾਥੀ ਬਲਾਤਕਾਰ ਕੀਤਾ ਕਮਲ ਕੌਰ ਦੇ ਨਾਲ। ਤੇ ਹੁਣ ਵਕੀਲ ਕੀ ਕਹਿ ਰਹੇ Amritpal Singh Mahron ਦੇ, ਕਿਉਂਕਿ ਬੂਟੇ ਦੇ ਉੱਤੇ ਸ਼ਿਕੰਜਾ ਕੱਸਿਆ ਜਾ ਸਕਦਾ ਹੈ, ਇਹਨੂੰ ਵੀ ਕਤਲ ਮਾਮਲੇ ਦੇ ਵਿੱਚ ਨੋਮੀਨੇਟ ਕੀਤਾ ਜਾ ਸਕਦਾ। ਬਹੁਤ ਵੱਡੀ ਗੱਲ ਹੈ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਦੇ ਵਕੀਲ ਕਹਿ ਰਹੇ ਨੇ, ਕਿਉਂਕਿ ਬੀਤੀ ਰਾਤ ਇੱਕ ਇੰਟਰਵਿਊ ਹੁੰਦਾ ਉਹਨਾਂ ਦਾ, ਉਸ ਦੇ ਵਿੱਚ ਉਹਨਾਂ ਨੇ ਖੁਲਾਸਾ ਕੀਤਾ ਕਿ ਭਾਈ ਜਿਹੜਾ ਗਿਆਨੀ ਬੂਟਾ ਸਿੰਘ ਹੈ, ਚਾਹੇ ਉਹ ਕਿਤੇ ਬਾਹਰ ਬੈਠਾ, ਚਾਹੇ ਬੈਠਾ ਮਾਨਸਾ ਦੇ ਵਿੱਚ, ਇਸ ਬੰਦੇ ਦੇ ਉੱਤੇ ਬਹੁਤ ਵੱਡਾ ਸ਼ਿਕੰਜਾ ਕੱਸਿਆ ਜਾ ਸਕਦਾ ਹੈ। ਇਹ ਮੈਂ ਨਹੀਂ, ਇਹ Amritpal Singh Mahron ਦਾ ਵਕੀਲ ਕਹਿ ਰਿਹਾ, ਕਿਉਂਕਿ ਜਿਹੜੀ ਝੂਠੀ ਖਬਰ ਲਾਈ ਹੈ Amritpal Singh Mahron ਦੇ ਖਿਲਾਫ ਔਰ ਦੂਜੇ ਪਾਸੇ ਹੋਰ ਵੀ ਬਹੁਤ ਸਾਰੇ ਸਿੱਖਾਂ ਦੇ ਖਿਲਾਫ ਉਹਦੀਆਂ ਵੀਡੀਓ ਆਉਂਦੀਆਂ ਨੇ, ਇਸ ਕਰਕੇ ਹੁਣ ਵਕੀਲ ਸਾਹਿਬ ਵੱਡਾ ਐਕਸ਼ਨ ਲੈਣ ਜਾ ਰਹੇ ਨੇ। ਤਾਂ ਸੁਣੋ ਜਰਾ ਧਿਆਨ ਦੇ ਨਾਲ ਕਿ Amritpal Singh Mahron ਦਾ ਵਕੀਲ ਹੈ ਜਿਹੜਾ ਘੁੰਮਣ ਸਾਹਿਬ ਨੇ, ਦੋ ਭਰਾ ਨੇ ਇਕੱਠੇ, ਉਹਨਾਂ ਨੇ ਐਕਸ਼ਨ ਕੀ ਲੈ ਲਿਆ, ਸੁਣੋ।
ਲੈ ਲਿਆ। ਹੁਣ ਉਹ ਕਹਿੰਦੇ ਕਿ ਜੀ ਪਤਾ ਲੱਗਿਆ ਵੀ ਯੂਏਈ ਚਲੇ ਗਿਆ ਭਾਈ Amritpal Singh Mahron. ਹੁਣ ਉਹ ਕਹਿੰਦੇ ਵੀ ਪਹਿਲੇ ਦਿਨ ਕੀ ਸੀ ਵੀ ਕਮਰ ਕੱਸੇ ਨਾਲ ਇੱਕ ਭਾਈ ਜਸਪ੍ਰੀਤ ਸਿੰਘ ਮਹਿਰੋਂ ਤੇ ਨਿਮਰਤਜੀਤ ਸਿੰਘ ਨੇ ਕਮਰ ਕੱਸੇ ਨਾਲ ਉਹਦਾ ਗਲਾ ਜਿਹੜਾ ਸੀ ਉਹ ਸਟ੍ਰੈਂਗੂਲੇਟ ਕਰਤਾ, ਦਬਾ ਕੇ ਉਹਦੀ ਫਾਈਨਲੀ ਡੈਥ ਹੋ ਗਈ। ਹੁਣ ਸਬਸੀਕੁਐਂਟਲੀ ਇੱਕ ਡਿਵੈਲਪਮੈਂਟ ਹੋਰ ਨਿਕਲ ਕੇ ਸਾਹਮਣੇ ਆਈ ਹੁਣ ਉਹ ਕਹਿ ਰਹੇ ਨੇ ਵੀ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਆਪਣੇ ਹੱਥਾਂ ਨਾਲ ਉਹਦਾ ਗਲਾ ਦਬਾਇਆ। ਕੀ ਕੋਈ ਇਹੋ ਜਿਹਾ ਮਟੀਰੀਅਲ ਐਵੀਡੈਂਸ, ਸੀਸੀਟੀਵੀ ਫੁਟੇਜ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਰਿਵੀਲ ਕਰ ਰਿਹਾ? ਜਿਹੜੀ ਉਹ ਗੱਡੀ ਦੇਖ ਰਹੇ ਆ, ਉਹਦੇ ਚੋਂ ਕੋਈ ਇੱਕ ਸਿੰਘ ਹੈ, ਬਿਲਕੁਲ ਵਿਜ਼ੀਬਿਲਟੀ ਨਹੀਂ ਹੈਗੀ ਉਹਦੀ ਕਲੀਅਰ ਉਸ ਵੀਡੀਓ ਦੀ। ਕੀ ਉਹਦੇ ਚ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਕੁਝ ਤੁਹਾਨੂੰ ਦਿਖ ਰਿਹਾ? ਹੁਣ ਹੌਲੀ ਹੌਲੀ ਚੱਲਦਾ ਚੱਲਦਾ ਇੱਕ ਹੋਰ ਟਵਿਸਟ ਆਇਆ। ਕਹਿੰਦੇ ਜੀ ਉਹਨੂੰ ਮਰਡਰ ਤੋਂ ਪਹਿਲਾਂ ਇੱਕ ਬੰਦਾ, ਇੱਕ ਤਾਂ ਚਲੋ ਐਸਐਸਪੀ ਸਾਹਿਬ ਸਾਡੇ ਇਨਵੈਸਟੀਗੇਟ ਕਰ ਹੀ ਰਹੇ ਨੇ, ਇੱਕ ਆਪਣੇ ਲੈਵਲ ਤੇ, ਮੈਂ ਨਾਮ ਨਹੀਂ ਲਵਾਂਗਾ, ਉਹਨੇ ਇੱਕ ਆਪਣੇ ਲੈਵਲ ਤੇ ਸੈਲਫ ਤਫਤੀਸ਼ ਸ਼ੁਰੂ ਕੀਤੀ ਸੀ। ਉਹਨੇ ਚੁੱਕ ਕੇ ਇੱਕ, ਕਿਉਂਕਿ ਉਹਨੇ ਫੇਰ ਇੱਕ ਟੀਆਰਪੀ ਲੈਣੀ ਸੀ, ਉਹਨੇ ਇਹ ਕੰਟੈਂਟ ਪਾਤਾ। ਉਹਦੇ ਦਿਮਾਗ ਨੂੰ ਲੱਗਿਆ ਵੀ ਸ਼ਾਇਦ ਮਰਡਰ ਤੋਂ ਪਹਿਲਾਂ ਉਹਦਾ ਰੇਪ ਹੀ ਨਾ ਕਿਤੇ ਕਰਤਾ ਹੋਵੇ। ਹੁਣ ਜਾਂ ਤਾਂ ਇਹ ਗੱਲ ਇਨੀਸ਼ੀਅਲ ਇਨਵੈਸਟੀਗੇਸ਼ਨ ਚ, right now this is the prerogative of the investigation agency. ਮੈਂ ਤੁਹਾਡੀ ਵੀ ਸਰ ਇੰਟਰਵਿਊ ਅਸੀਂ ਦੇਖੀ ਜਿਹੜੀ ਤੁਸੀਂ ਐਸਐਸਪੀ ਸਾਹਿਬ ਨਾਲ ਕੀਤੀ, ਕਿ ਕੀ ਕਿਤੇ ਇਨਵੈਸਟੀਗੇਸ਼ਨ ਏਜੰਸੀ ਕਹਿ ਰਹੀ ਹੈ ਵੀ ਮਰਡਰ ਤੋਂ ਪਹਿਲਾਂ ਉਹਦੇ ਨਾਲ ਰੇਪ ਵੀ ਕੀਤਾ ਗਿਆ? ਕੀ ਕੋਈ ਇਹੋ ਜਿਹਾ ਮੈਡੀਕਲ ਐਵੀਡੈਂਸ ਤੁਹਾਡੇ ਕੋਲ, ਕੋਈ ਡਾਕਟਰ ਦੀ ਸਪੋਰਟਿਵ ਰਿਪੋਰਟ ਹੈਗੀ? ਜੇ ਨਹੀਂ ਤਾਂ ਫਿਰ ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਇਹ ਵੀ ਸਿਰਫ ਟੀਆਰਪੀ। ਹੁਣ ਇਹਦੇ ਪਿੱਛੇ ਉਸ ਵਿਅਕਤੀ ਨੂੰ ਇਹ ਨਹੀਂ ਪਤਾ ਵੀ ਜੇਕਰ ਤੁਸੀਂ ਰਿਊਮਰ ਬਣਾਉਂਦੇ ਹੋ, ਝੂਠ, ਅਫਵਾਹ, ਤੁਸੀਂ ਝੂਠ ਦੀ ਪੰਡ ਬਣਾਉਂਦੇ ਹੋ ਤਾਂ ਉਹਨੂੰ ਫੇਰ ਸੋਸ਼ਲ ਮੀਡੀਆ ਤੇ ਪਾਉਂਦੇ ਹੋ, self created picture of that very particular person, ਮੈਂ ਨਾਮ ਨਹੀਂ ਲਵਾਂਗਾ, ਤਾਂ ਉਹਨੂੰ ਇਹ ਨਹੀਂ ਪਤਾ ਵੀ ਫੇਰ ਕਾਨੂੰਨ ਇਹਦੇ ਤੇ ਲਾਗੂ ਹੋ ਜਾਣਾ ਮੇਰੇ ਤੇ, ਫੇਰ ਹੀਨੀਅਸ ਅਫੈਂਸ ਤਹਿਤ ਮੇਰੇ ਤੇ ਵੀ ਪਰਚਾ ਹੈ।
ਮੈਂ ਨਾਂ ਲੈ ਦਿੰਦਾ। ਮੈਂ ਐਸਐਸਪੀ ਅਮਨੀਤ ਕੌਂਡਲ ਜੀ ਨੇ ਸਵਾਲ ਵੀ ਪੁੱਛਿਆ ਸੀ ਕਿ ਬੂਟਾ ਸਿੰਘ ਨਾਂ ਦੇ ਇੱਕ ਸ਼ਖਸ ਨੇ ਜਿਹਨੇ ਇਹ ਕਿਹਾ ਕਿ ਰੇਪ ਹੋਇਆ, ਰੇਪ ਕੀਤਾ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਣਾਂ ਨੇ, ਪਰ ਉਹਨਾਂ ਨੇ ਅਜੇ ਡਿਨਾਈ ਕੀਤਾ। ਉਹਨਾਂ ਨੇ ਕਿਹਾ ਕਿ ਅਜੇ ਰਿਪੋਰਟ ਨਹੀਂ ਆਈ, ਅਸੀਂ ਅਜੇ ਇਸ ਕੇਸ ਤੇ ਕੁਝ ਨਹੀਂ ਕਹਿ ਸਕਦੇ, ਯਾਨੀ ਕਿ ਉਹ ਕਹਾਣੀ ਉਹਨਾਂ ਨੇ ਆਪ ਘੜ ਲਈ। ਤਾਂ ਕੀ ਬੂਟਾ ਸਿੰਘ ਦੇ ਖਿਲਾਫ ਵੀ ਕੋਈ ਐਕਸ਼ਨ ਹੋ ਸਕਦਾ?
ਦੇਖੋ, ਦੋ ਗੱਲਾਂ ਨੇ। ਜੇ ਬੂਟਾ ਸਿੰਘ ਨੇ ਇਹੋ ਜਿਹੀ ਅਫਵਾਹ ਬਣਾ ਕੇ ਪਾਈ ਹੈ, ਤਾਂ ਕੀ ਬੂਟਾ ਸਿੰਘ ਨੂੰ ਇਸ ਕੇਸ 'ਚ ਨੋਮੀਨੇਟ ਨਹੀਂ ਕਰਨਾ ਚਾਹੀਦਾ? ਕੀ ਬੂਟਾ ਸਿੰਘ ਮੌਕੇ ਦਾ ਗਵਾਹ, ਸਪੋਰਟ ਵਿਟਨੈਸ ਹੈ, ਗਵਾਹ ਮੌਕੇ ਦਾ? ਕੀ ਉਹਦੇ ਸਾਹਮਣੇ ਉਸ ਲੇਡੀ ਨੂੰ ਮਰਡਰ ਕੀਤਾ? ਕੀ ਉਹਦੇ ਸਾਹਮਣੇ ਪਹਿਲਾਂ ਰੇਪ ਕਮਿਟ ਕੀਤਾ? ਤਾਂ ਮੈਨੂੰ ਇਹ ਲੱਗਦਾ ਵੀ ਜੇਕਰ ਆਪਾਂ ਉਹਦੀ ਸਟੇਟਮੈਂਟ ਦੇ ਉੱਪਰ ਰਿਲਾਈ ਕਰੀਏ, ਤਾਂ ਮੈਨੂੰ ਇਹ ਲੱਗਦਾ ਵੀ ਇਸੇ ਧਾਰਾ 302 ਤਹਿਤ ਉਹਨੂੰ ਇਸ ਕੇਸ 'ਚ ਨੋਮੀਨੇਟ ਕਰਨ ਉਹਦੀ ਸਟੇਟਮੈਂਟ ਦੇ ਬੇਸ ਤੇ ਵੀ ਤੁਸੀਂ ਕਿਵੇਂ ਕਹਿ ਸਕਦੇ ਹੋ?
ਸੁਣ ਲਿਆ ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਵਕੀਲ ਨੇ ਕਿਹਾ, ਕਹਿੰਦਾ ਉਸ ਨੂੰ ਵੀ ਇਸ ਕੇਸ ਦੇ ਵਿੱਚ ਨਾਮਜ਼ਦ ਕੀਤਾ ਜਾ ਸਕਦਾ, ਕਿਉਂਕਿ ਉਹਨੇ ਇੱਕ ਝੂਠੀ ਖਬਰ ਫੈਲਾ ਦਿੱਤੀ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਸਾਥੀ ਔਰ ਅੰਮ੍ਰਿਤਪਾਲ ਸਿੰਘ, ਇਹਨਾਂ ਤਿੰਨੇ ਜਣਿਆਂ ਨੇ ਕਤਲ ਕਰਨ ਤੋਂ ਪਹਿਲਾਂ ਯਾਨੀ ਬਲਾਤਕਾਰ ਕੀਤਾ ਔਰ ਉਹ ਖਬਰ ਬਿਲਕੁਲ ਝੂਠ ਹੈ। ਯਾਨੀ ਕਿ ਇਧਰਲੇ ਪਾਸੇ ਅਮਨੀਤ ਕੌਂਡਲ ਬਠਿੰਡਾ ਦੇ ਐਸਐਸਪੀ ਨੇ, ਉਹਨਾਂ ਨੇ ਵੀ ਇਨਵੈਸਟੀਗੇਸ਼ਨ ਕੀਤੀ ਹੈ, ਉਹਦੇ ਵਿੱਚ ਦਰਅਸਲ ਦੇ ਵਿੱਚ ਇਹੋ ਜਿਹੀ ਕੋਈ ਗੱਲ ਨਹੀਂ ਹੈ। ਦੂਜੇ ਪਾਸੇ ਡਾਕਟਰਾਂ ਦੀ ਵੀ ਕੋਈ ਰਿਪੋਰਟ ਨਹੀਂ ਹੈ।
ਔਰ ਹੁਣ ਵਕੀਲ ਸਾਹਿਬ ਕਹਿ ਰਹੇ ਨੇ ਕਿ ਇਸ ਬੰਦੇ ਨੂੰ ਕਤਲ ਦੇ ਕੇਸ ਦੇ ਵਿੱਚ ਨੋਮੀਨੇਟ ਕੀਤਾ ਜਾ ਸਕਦਾ। ਤਾਂ ਲੱਗਦਾ ਜਿਵੇਂ ਗਿਆਨੀ ਬੂਟੇ ਨੂੰ ਲੱਗਦਾ ਜਿਵੇਂ ਅੰਦਰ ਬੈਠਾ ਆਪਦੇ ਵੀਡੀਓ ਪਾਈ ਜਾਂਦਾ ਰਹਿੰਦਾ, ਇਹਨੂੰ ਲੱਗਦਾ ਵੀ ਮੈਂ ਬਚ ਜਾਊਂਗਾ, ਪਰ ਨਹੀਂ, ਕਿਉਂਕਿ ਹੁਣ ਕਾਨੂੰਨ ਦਾ ਸ਼ਿਕੰਜਾ ਉਹਦੇ ਗਲ ਦਾ ਫੰਦਾ ਬਣ ਗਿਆ। ਤਾਂ ਹੁਣ ਇੱਧਰਲੇ ਪਾਸੇ ਵਕੀਲ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਰੈਂਡਰ ਕਰਨਗੇ ਔਰ ਦੂਜੇ ਪਾਸੇ ਗਿਆਨੀ ਬੂਟੇ ਸਿੰਘ ਦੇ ਖਿਲਾਫ ਕੋਰਟ ਦੇ ਵਿੱਚ ਇੱਕ ਬਹੁਤ ਵੱਡਾ ਕੇਸ ਚੱਲਣਾ ਔਰ ਇਹਨੂੰ ਧਾਰਾ 302 ਦੇ ਤਹਿਤ ਕਤਲ ਮਾਮਲੇ ਦੇ ਵਿੱਚ ਵੀ ਇਹਨੂੰ ਨਾਮਜ਼ਦ ਕੀਤਾ ਜਾਊਗਾ, ਕਿਉਂਕਿ ਜਿਹੜੇ ਬੰਦੇ ਝੂਠੀਆਂ ਅਫਵਾਹਾਂ ਫੈਲਾਉਂਦੇ ਨੇ, ਇਹਦਾ ਮਤਲਬ ਇਹ ਹੋ ਗਿਆ ਵੀ ਜਿਹੜੀ ਐਸਐਸਪੀ ਬਠਿੰਡਾ ਹੈਗੀ, ਫਿਰ ਉਹਨਾਂ ਦਾ ਤਾਂ ਕੋਈ ਮਤਲਬ ਹੀ ਨਹੀਂ ਹੈ, ਕਿਉਂਕਿ ਉਹ ਤਾਂ ਐਸਐਸਪੀ ਨੇ, ਉਹ ਤਾਂ ਇੱਕ ਆਪਣੇ ਪੱਧਰ ਦੇ ਉੱਤੇ ਇਨਵੈਸਟੀਗੇਸ਼ਨ ਕਰ ਰਹੇ। ਇਹਦਾ ਮਤਲਬ ਐਸਐਸਪੀ ਗਲਤ ਨੇ ਔਰ ਗਿਆਨੀ ਬੂਟਾ ਸਿੰਘ ਸਹੀ ਹੈ, ਕਿਉਂਕਿ ਉਸਨੇ ਆਪਣੇ ਪੱਧਰ ਦੇ ਉੱਤੇ ਬਲਾਤਕਾਰ ਦਾ ਟੈਗ ਲਾ ਦਿੱਤਾ ਔਰ ਪੂਰੇ ਦੇਸ਼ ਦੁਨੀਆ ਦੇ ਵਿੱਚ ਇਹ ਖਬਰ ਫੈਲ ਜਾਂਦੀ ਹੈ। ਤਾਂ ਕਿਉਂ ਕੀਤਾ ਉਹਨੇ ਇਹ? ਕਿਉਂਕਿ ਉਸਨੇ ਇੱਕ ਆਪਣੀ ਮਸ਼ਹੂਰੀ ਦੇ ਲਈ ਕੀਤਾ, ਪਰ ਉਹਨੂੰ ਇਹ ਨਹੀਂ ਪਤਾ ਸੀ ਕਿ ਇਹੀ ਵੀਡੀਓ ਮੇਰੇ ਗਲ ਦਾ ਫੰਦਾ ਬਣੂਗੀ। ਔਰ ਸਾਡੀ ਅਪੀਲ ਆ ਸਰਕਾਰ ਨੂੰ ਕਿ ਜਿਹੜੇ ਇਹੋ ਜਿਹੇ ਅਨਸਰ ਨੇ, ਇਹਨਾਂ ਦੇ ਚੈਨਲਾਂ ਨੂੰ ਬਲੌਕ ਕਰ ਦੇਣਾ ਚਾਹੀਦਾ, ਕਿਉਂਕਿ ਇਹ ਝੂਠੀ ਇੱਕ ਅਫਵਾਹ ਨਹੀਂ, ਬਹੁਤ ਸਾਰੀਆਂ ਨੇ। ਉਹਦਾ ਚੈਨਲ ਚੈੱਕ ਕੀਤਾ ਜਾਵੇ ਕਿ ਇਹ ਸਿੱਖ ਕਮਿਊਨਿਟੀ ਦੇ ਖਿਲਾਫ, ਹੋਰ ਬਹੁਤ ਸਾਰੇ ਧਰਮਾਂ ਦੇ ਖਿਲਾਫ ਜ਼ਹਿਰ ਉਗਲਦਾ ਰਹਿੰਦਾ। ਪਹਿਲਾਂ ਇਹਦਾ ਚੈਨਲ ਚੈੱਕ ਕੀਤਾ ਜਾਵੇ, ਉਸ ਤੋਂ ਬਾਅਦ ਇਸ ਦੇ ਉੱਤੇ ਵੱਡੇ ਪੱਧਰ ਦੇ ਉੱਤੇ ਐਕਸ਼ਨ ਲੈਣਾ ਚਾਹੀਦਾ ਸਰਕਾਰ ਭਗਵੰਤ ਮਾਨ ਨੂੰ ਵੀ। ਔਰ ਦੂਜੇ ਪਾਸੇ ਅੰਮ੍ਰਿਤਪਾਲ ਸਿੰਘ ਦੇ ਵਕੀਲ ਘੁੰਮਣ ਸਾਹਿਬ ਨੂੰ ਵੀ ਅਪੀਲ ਹੈ, ਤੁਹਾਡੇ ਖਿਲਾਫ ਵੀ ਇਹਨੇ ਇੱਕ ਵੀਡੀਓ ਪਾਈ ਹੋਈ ਹੈ, ਖੁਦ ਤੁਸੀਂ ਵਕੀਲ ਹੋ, ਤਾਂ ਜੇਕਰ ਮੇਰੀ ਵੀਡੀਓ ਤੁਹਾਡੇ ਤੱਕ ਆਉਂਦੀ ਹੈ ਤਾਂ ਮੈਂ ਚਾਹੂੰਗਾ ਕਿ ਪੰਜਾਬ ਦੇ ਲੋਕ ਇਸ ਵੀਡੀਓ ਨੂੰ ਸ਼ੇਅਰ ਕਰਨ, ਕਿਉਂਕਿ ਉਹਨਾਂ ਵਕੀਲਾਂ ਤੱਕ ਪਹੁੰਚੇ ਜਿਹੜੇ ਅੰਮ੍ਰਿਤਪਾਲ ਸਿੰਘ ਦੇ ਵਕੀਲ ਨੇ ਔਰ ਇਹ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਜ਼ਹਿਰ ਉਗਲ ਰਿਹਾ ਸੀ। ਵੈਸੇ ਵੀ ਪੰਜਾਬ ਦੇ ਲੋਕਾਂ ਨੂੰ ਪਤਾ ਕਿ ਇਹ ਪੰਜਾਬ ਦੇ ਸਿੱਖਾਂ ਦੇ ਖਿਲਾਫ ਬੜਾ ਹੀ ਜ਼ਹਿਰ ਉਗਲਦਾ ਔਰ ਹੁਣ ਇਸ ਬੰਦੇ ਨੂੰ ਕਤਲ ਕੇਸ ਦੇ ਵਿੱਚ ਨਾਮਜ਼ਦ ਕੀਤਾ ਜਾ ਸਕਦਾ, ਇਹ ਵਕੀਲ ਦੇ ਵੱਲੋਂ ਗੱਲ ਕਹੀ ਗਈ ਹੈ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਬੂਟਾ ਸਿੰਘ ਕਮਲ ਕੌਰ ਉਰਫ ਕੰਚਨ ਕੁਮਾਰੀ ਦੇ ਕਤਲ ਦੇ ਉੱਤੇ ਵੀਡੀਓ ਪਾਉਂਦਾ ਹੈ ਔਰ ਇਹ ਕਹਿੰਦਾ ਹੈ ਕਿ ਅੰਮ੍ਰਿਤਪਾਲ ਮਹਿਰੋਂ ਨੇ ਉਸ ਕੁੜੀ ਦੇ ਨਾਲ ਜਿਹੜਾ ਵੈ ਉਹ ਧੱਕਾ ਕੀਤਾ ਹੈਗਾ ਵੈ, ਇਹਨਾਂ ਨੇ ਬੇਬੁਨਿਆਦ ਉਸ ਦਾ ਕਤਲ ਕੀਤਾ ਹੈਗਾ ਵੈ, ਉਹ ਆਪਣੇ ਪੂਰੇ ਪਰਿਵਾਰ ਦਾ ਜਿਹੜਾ ਵੈ ਉਹ ਸਰਕਟ ਚਲਾਉਣ ਡਈ ਸੀਗੀ ਔਰ ਇਸ ਅੰਮ੍ਰਿਤਪਾਲ ਮਹਿਰੋਂ ਨੇ ਔਰ ਇਹਦੇ ਸਾਥੀਆਂ ਨੇ ਕਤਲ ਤੋਂ ਪਹਿਲੇ ਉਹਦਾ ਬਲਾਤਕਾਰ ਕੀਤਾ ਹੈਗਾ ਵੈ। ਇਹ ਖਬਰ ਜਦੋਂ ਸੋਸ਼ਲ ਮੀਡੀਆ ਦੇ ਉੱਤੇ ਪਈ ਤੇ ਹਰ ਪਾਸੇ ਇੱਕ ਨਵੀਂ ਬਹਿਸ ਛਿੜ ਗਈ, ਜਿਸ ਤੋਂ ਬਾਅਦ ਅੰਮ੍ਰਿਤਪਾਲ ਦੇ ਵਕੀਲ ਘੁੰਮਣ ਉਹ جیہڑے ہے ਮੈਦਾਨ ਵਿੱਚ ਆਏ ਔਰ ਉਹਨਾਂ ਨੇ ਇਹ ਚੈਲੰਜ ਕੀਤਾ ਕਿ ਇਹਦੇ ਕੋਲ ਕੋਈ ਪ੍ਰੂਫ ਹੈ ਜਾਂ ਕਿਸ ਬੇਸ ਤੇ ਇਹ ਚੀਜ਼ ਇਹ ਕਹਿ ਰਿਹਾ, ਕਿਉਂਕਿ ਐਸਐਸਪੀ ਬਠਿੰਡਾ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ, ਜਦੋਂ ਉਹਦੇ ਵਿੱਚ ਵੀ ਉਹਨੂੰ ਇਹ ਪ੍ਰਸ਼ਨ ਪੁੱਛਿਆ ਗਿਆ ਕਿ ਕੀ ਕਮਲ ਕੌਰ ਦਾ ਕਤਲ ਤੋਂ ਪਹਿਲੇ ਉਹਦਾ ਬਲਾਤਕਾਰ ਕੀਤਾ ਗਿਆ ਸੀ, ਤੇ ਉਸਨੇ ਇਹ ਕਿਹਾ ਕਿ ਹਜੇ ਰਿਪੋਰਟ ਨਹੀਂ ਆਈ, ਇਸ ਲਈ ਅਸੀਂ ਮੁਕੰਮਲ ਜਾਣਕਾਰੀ ਨਹੀਂ ਦੇ ਸਕਦੇ ਇਸ ਬਾਰੇ। ਜਦੋਂ ਪੋਸਟਮਾਰਟਮ ਦੀ ਰਿਪੋਰਟ ਆਏਗੀ, ਫਿਰ ਇਸ ਦੇ ਉੱਤੇ ਗੱਲਬਾਤ ਕੀਤੀ ਜਾਏਗੀ। ਜਦਕਿ ਬੂਟਾ ਸਿੰਘ ਗਿਆਨੀ ਨੇ ਮੁਕੰਮਲ ਸਬੂਤਾਂ ਦੇ ਨਾਲ ਇਹ ਗੱਲ ਕੀਤੀ ਹੈ ਜੀ, ਪੂਰੀ ਸ਼ੋਰਿਟੀ ਦੇ ਨਾਲ ਕਿਹਾ ਹੈ ਜੀ ਇਹ ਚੀਜ਼ ਹੋਈ ਹੈਗੀ ਹੈ ਔਰ ਇਸ ਦੇ ਵਿੱਚ ਕੋਈ ਵੀ ਗਲਤ ਫਹਿਮੀ ਨਹੀਂ ਹੈਗੀ। ਘੁੰਮਣ, ਜਿਹੜੇ ਕਿ ਅੰਮ੍ਰਿਤਪਾਲ ਦੇ ਵਕੀਲ ਨੇ, ਉਹਨਾਂ ਦਾ ਇਹ ਕਹਿਣਾ ਸੀਗਾ ਕਿ ਕੀ ਉਸ ਟਾਈਮ ਇਹ ਮੌਕੇ ਤੇ ਗਵਾਹ ਸੀਗਾ, ਇਹਦੀਆਂ ਅੱਖਾਂ ਦੇ ਸਾਹਮਣੇ ਇਹ ਚੀਜ਼ ਹੋਈ, ਜਿਹੜਾ ਇਹ ਐਡੀ ਸ਼ੋਰਿਟੀ ਦੇ ਨਾਲ ਇਹ ਗੱਲ ਕਰਨ ਡਿਆ ਹੈਗਾ ਵੈ। ਅਗਰ ਇਹਦੇ ਕੋਲ ਕੋਈ ਸਬੂਤ ਨਹੀਂ ਹੈਗੇ ਤੇ 302 ਦੀ FIR ਦੇ ਵਿੱਚ ਇਹਨੂੰ ਵੀ ਨਾਮਜ਼ਦ ਕੀਤਾ ਜਾਣਾ ਚਾਹੀਦਾ ਹੈਗਾ ਵੈ, ਕਿਉਂਕਿ ਇਹ ਸਿਰਫ ਰੇਟਿੰਗ ਵਾਸਤੇ, ਵਿਊਜ਼ ਵਾਸਤੇ ਇਹਨੇ ਐਡਾ ਵੱਡਾ ਸ਼ੋਸ਼ਾ ਛੱਡਿਆ, ਐਡਾ ਵੱਡਾ ਇਲਜ਼ਾਮ ਲਾਇਆ ਅੰਮ੍ਰਿਤਪਾਲ ਦੇ ਉੱਤੇ। ਬਾਕੀ ਵੀਰੋ, ਤੁਹਾਡਾ ਕੀ ਕਹਿਣਾ ਸੀਗਾ? ਤੁਸੀਂ ਕੀ ਰਾਏ ਰੱਖਦੇ ਜੇ ਬੂਟਾ ਸਿੰਘ ਦੀ ਇਸ ਜਿਹੜੀ ਅਫਵਾਹ ਹੈ ਉਹਦੇ ਉੱਤੇ? ਕਮੈਂਟਸ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।